Normal ਉਦਾਸੀ ਤੇ ਡਿਪ੍ਰੈਸ਼ਨ ਦੇ ਵਿੱਚ ਕੀ ਫਰਕ ਹੈ, ਅੱਜ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਲਾਈਫ ਦੇ ਵਿੱਚ ਆਪਾਂ ਸਾਰੇ ਕਦੇ ਨਾ ਕਦੇ ਉਦਾਸ ਜ਼ਰੂਰ ਹੋਏ ਹਾਂ, ਪਰ ਜ਼ਿਆਦਾਤਰ ਕੇਸਿਸ ਦੇ ਵਿੱਚ ਉਹ ਡਿਪ੍ਰੈਸ਼ਨ ਨਹੀਂ ਹੁੰਦਾ। ਸੋ ਇਹੀ ਜਾਣਨਾ ਜ਼ਰੂਰੀ ਹੈ ਕਿ ਉਹ ਡਿਪ੍ਰੈਸ਼ਨ ਕਦੋਂ ਸਮਝਣਾ ਹੈ ਉਸ ਨੂੰ, ਕਦੋਂ ਉਸ ਨੂੰ ਨਾਰਮਲ ਉਦਾਸੀ ਸਮਝਣਾ ਹੈ। ਆਓ ਫਿਰ ਇਸ ਵੀਡੀਓ ਦੇ ਵਿੱਚ ਆਪਾਂ ਨਾਰਮਲ ਉਦਾਸੀ ਤੇ ਡਿਪ੍ਰੈਸ਼ਨ 'ਚ ਕੀ ਫਰਕ ਹੈ, ਉਹ ਜਾਣਦੇ ਹਾਂ। ਪਹਿਲਾਂ ਆਪਾਂ ਇਹ ਸਮਝਦੇ ਹਾਂ ਕਿ ਨਾਰਮਲ ਉਦਾਸੀ ਕੀ ਹੁੰਦੀ ਹੈ। ਜਦੋਂ ਆਪਣੀ ਲਾਈਫ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ ਜੋ ਕਿ ਆਪਣੇ ਲਈ ਡਿਫਿਕਲਟ ਹੈ ਜਾਂ ਫਿਰ ਚੈਲੰਜਿੰਗ ਹੈ, ਉਹਦੇ ਕਰਕੇ ਆਪਾਂ ਨੂੰ ਸਟ੍ਰੈਸ ਹੁੰਦਾ ਹੈ ਤੇ ਆਪਾਂ ਉਦਾਸ ਹੋ ਸਕਦੇ ਹਾਂ। ਫੋਰ ਐਗਜ਼ਾਮਪਲ, ਜੇ ਆਪਾਂ ਕੋਈ ਟੈਸਟ ਵਿੱਚ ਫੇਲ ਹੋ ਜਾਈਏ ਜਾਂ ਬਿਜ਼ਨਸ ਦੇ ਵਿੱਚ ਘਾਟਾ ਹੋ ਜਾਵੇ ਜਾਂ ਫਿਰ ਕਿਸੇ ਫੈਮਿਲੀ ਮੈਂਬਰ ਦੀ ਡੈਥ ਹੋ ਜਾਵੇ ਜਾਂ ਫਿਰ ਕਿਸੇ ਦੋਸਤ ਦੀ ਡੈਥ ਹੋ ਜਾਵੇ, ਤੇ ਇਹ ਨਾਰਮਲ ਉਦਾਸੀ ਟੈਂਪਰੇਰੀ ਹੁੰਦੀ ਹੈ। ਕੁਝ ਦਿਨਾਂ ਦੇ ਵਿੱਚ ਇਹ ਹੌਲੀ-ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਟਾਈਮ ਦੇ ਨਾਲ ਖਤਮ ਹੋ ਜਾਂਦੀ ਹੈ ਤੇ ਆਪਾਂ ਨਾਰਮਲ ਲਾਈਫ ਸਟਾਈਲ ਆਪਣਾ ਰਿਜ਼ਿਊਮ ਕਰ ਲੈਂਦੇ ਹਾਂ ਤੇ ਆਪਣੀ ਲਾਈਫ ਦੇ ਵਿੱਚ ਵੱਡਾ ਡਿਸਫੰਕਸ਼ਨ ਨਹੀਂ ਕਰਦੀ। ਆਪਣਾ ਨਾਰਮਲ ਜੋ ਕੰਮ ਕਰਦੇ ਹਾਂ, ਜੋ ਆਪਣਾ ਪ੍ਰੋਫੈਸ਼ਨ ਹੈ, ਜੋ ਪਰਸਨਲ ਲਾਈਫ ਹੈ, ਉਹ ਆਪਣੀ ਨਾਰਮਲ ਵਾਪਸ ਟਰੈਕ ਤੇ ਆ ਜਾਂਦੀ ਹੈ, ਜੋ ਕਿ ਡਿਪ੍ਰੈਸ਼ਨ ਵਾਲੇ ਕੇਸਸ ਦੇ ਵਿੱਚ ਵਾਪਸ ਨਹੀਂ ਆਉਂਦੀ। ਇਹ ਆਪਾਂ ਗੱਲ ਕੀਤੀ ਨਾਰਮਲ ਉਦਾਸੀ ਦੀ। ਹੁਣ ਗੱਲ ਕਰਦੇ ਹਾਂ ਆਪਾਂ ਡਿਪ੍ਰੈਸ਼ਨ ਬਾਰੇ। ਡਿਪ੍ਰੈਸ਼ਨ ਨੂੰ ਟੈਕਨੀਕਲ ਟਰਮਸ ਦੇ ਵਿੱਚ ਮੇਜਰ ਡਿਪਰੈਸਿਵ ਡਿਸਆਰਡਰ ਵੀ ਕਹਿ ਦਿੰਦੇ ਨੇ। ਜੋ ਡਿਪ੍ਰੈਸ਼ਨ ਹੈ, ਉਹ ਨਾਰਮਲ ਉਦਾਸੀ ਨਾਲੋਂ ਬਹੁਤ ਡਿਫਰੈਂਟ ਹੁੰਦਾ ਹੈ। ਇਹਦੇ ਵਿੱਚ ਕੀ ਹੁੰਦਾ, ਇੱਕ ਤਾਂ ਇਹ ਬਹੁਤ ਸੀਵੀਅਰ ਹੁੰਦਾ ਹੈ ਕਿ ਇੰਨਾ ਸੀਵੀਅਰ ਕਿ ਤੁਹਾਡੀ ਲਾਈਫ ਬਹੁਤ ਡਿਸਫੰਕਸ਼ਨਲ ਹੋ ਜਾਊਗੀ, ਤੁਸੀਂ ਆਪਣਾ ਨਾਰਮਲ ਕੰਮ ਨਹੀਂ ਕਰ ਪਾਓਗੇ, ਜੋ ਡੇਲੀ ਦੀਆਂ ਐਕਟੀਵਿਟੀਜ਼ ਨੇ ਉਹ ਨਹੀਂ ਕਰ ਪਾਓਗੇ, ਤੇ ਇਹ ਨਾਰਮਲ ਉਦਾਸੀ ਨਾਲੋਂ ਬਹੁਤ ਲੰਬਾ ਟਾਈਮ ਰਹਿੰਦਾ ਹੈ। ਹੁਣ ਆਪਾਂ ਡਿਪ੍ਰੈਸ਼ਨ ਦੇ ਸਿੰਪਟਮਸ ਦੀ ਗੱਲ ਕਰਦੇ ਹਾਂ ਇੱਕ ਇੱਕ ਕਰਕੇ। ਡਿਪ੍ਰੈਸ਼ਨ ਵਾਲੇ ਪੇਸ਼ੈਂਟਸ ਨੂੰ ਨੀਂਦ ਦੀ ਪ੍ਰੋਬਲਮ ਆਉਂਦੀ ਹੈ। ਨੀਂਦ ਜਾਂ ਤਾਂ ਬਹੁਤ ਘੱਟ ਆਉਂਦੀ ਹੈ ਜਾਂ ਫਿਰ ਬਹੁਤ ਜ਼ਿਆਦਾ ਆਉਂਦੀ ਹੈ। ਸਾਰੀਆਂ ਚੀਜ਼ਾਂ ਦੇ ਵਿੱਚ ਇੰਟਰਸਟ ਖਤਮ ਹੋ ਜਾਣਾ। ਜਿਹੜੀਆਂ ਚੀਜ਼ਾਂ ਪੇਸ਼ੈਂਟ ਪਹਿਲਾਂ ਇੰਜੋਏ ਕਰਦਾ ਸੀ, ਜਿਹੜੀਆਂ ਉਹਦੀਆਂ ਹੌਬੀਜ਼ ਸੀ, ਉਹ ਹੁਣ ਉਹ ਇੰਜੋਏ ਕਰਨਾ ਬੰਦ ਕਰ ਦੂਗਾ ਡਿਪਰੈਸ਼ਨ ਦੇ ਵਿੱਚ। ਮੰਨ ਲਓ ਪੇਸ਼ੈਂਟ ਨੂੰ ਟੀਵੀ ਦੇਖਣਾ ਪਸੰਦ ਸੀ ਤੇ ਜਦੋਂ ਉਹ ਪੇਸ਼ੈਂਟ ਉਦਾਸ ਫੀਲ ਕਰਦਾ ਸੀ ਤਾਂ ਉਹ ਟੀਵੀ ਦੇਖ ਲੈਂਦਾ ਸੀ ਤਾਂ ਉਹਦਾ ਮਨ ਠੀਕ ਹੋ ਜਾਂਦਾ ਸੀ, ਪਰ ਜਦੋਂ ਡਿਪਰੈਸ਼ਨ ਹੁੰਦਾ ਹੈ ਤਾਂ ਉਸ ਦਾ ਟੀਵੀ ਦੇਖਣ ਤੋਂ ਵੀ ਇੰਟਰਸਟ ਖਤਮ ਹੋ ਜਾਊਗਾ ਤੇ ਉਹ ਉਸ ਨੂੰ ਰਿਲੈਕਸੇਸ਼ਨ ਨਹੀਂ ਦਊਗਾ। ਡਿਪਰੈਸ਼ਨ ਵਾਲਾ ਪੇਸ਼ੈਂਟ ਹੋਪਲੈਸ ਤੇ ਵਰਥਲੈਸ ਫੀਲ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਉਸ ਦੀ ਸੁਸਾਇਟੀ ਦੇ ਵਿੱਚ ਕੋਈ ਵੈਲਿਊ ਨਹੀਂ ਹੈ, ਲਾਈਫ ਦੀ ਕੋਈ ਵੈਲਿਊ ਨਹੀਂ ਹੈ, ਤੇ ਉਸ ਦਾ ਸੈਂਸ ਆਫ ਪਰਪਸ ਖਤਮ ਹੋ ਜਾਂਦਾ ਹੈ। ਤੇ ਇਹ ਉਸ ਨੂੰ ਕਿਉਂ ਫੀਲ ਹੁੰਦਾ ਹੈ, ਉਸ ਨੂੰ ਖੁਦ ਸਮਝ ਨਹੀਂ ਆਉਂਦੀ।
ਡਿਪਰੈਸ਼ਨ 'ਚ ਪੇਸ਼ੈਂਟ ਨੂੰ ਫੀਲ ਹੁੰਦਾ ਹੈ ਕਿ ਉਸ ਦੀ ਬਾਡੀ ਦੇ ਵਿੱਚ ਕੋਈ ਐਨਰਜੀ ਨਹੀਂ ਹੈ, ਐਨਰਜੀ ਬਿਲਕੁਲ ਖਤਮ ਹੋ ਗਈ ਹੈ ਤੇ ਉਸ ਨੂੰ ਛੋਟੇ ਤੋਂ ਛੋਟਾ ਕੰਮ ਵੀ ਬਹੁਤ ਔਖਾ ਲੱਗਦਾ ਹੈ। ਤੇ ਜੋ ਪੇਸ਼ੈਂਟ ਨਾਰਮਲ ਉਦਾਸ ਹੁੰਦਾ ਹੈ, ਉਸ ਨੂੰ ਇਹ ਪ੍ਰੋਬਲਮ ਨਹੀਂ ਆਉਂਦੀ, ਉਹ ਹਿੰਮਤ ਮਾਰ ਕੇ ਕੰਮ ਕਰ ਹੀ ਲੈਂਦਾ ਹੈ। ਡਿਪਰੈਸ਼ਨ ਦੇ ਵਿੱਚ ਪੇਸ਼ੈਂਟ ਕਿਸੇ ਕੰਮ ਤੇ ਕੰਸੰਟਰੇਟ ਨਹੀਂ ਕਰ ਪਾਉਂਦਾ, ਕੋਈ ਫੈਸਲੇ ਨਹੀਂ ਲੈ ਪਾਉਂਦਾ ਤੇ ਉਸ ਦੀ ਯਾਦਦਾਸ਼ਤ ਵੀ ਕਮਜ਼ੋਰ ਹੋ ਸਕਦੀ ਹੈ ਟੈਂਪਰੇਰੀਲੀ, ਜਿੰਨਾ ਚਿਰ ਉਸ ਨੂੰ ਡਿਪਰੈਸ਼ਨ ਹੈ। ਡਿਪਰੈਸ਼ਨ ਦੇ ਵਿੱਚ ਪੇਸ਼ੈਂਟ ਦੀ ਭੁੱਖ ਵੀ ਬਦਲ ਜਾਂਦੀ ਹੈ। ਪੇਸ਼ੈਂਟ ਨੂੰ ਜਾਂ ਤਾਂ ਭੁੱਖ ਬਿਲਕੁਲ ਲੱਗਣੀ ਬੰਦ ਹੋ ਜਾਂਦੀ ਹੈ ਜਾਂ ਫਿਰ ਪੇਸ਼ੈਂਟ ਨੂੰ ਭੁੱਖ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਉਸੇ ਤਰ੍ਹਾਂ ਉਸ ਦਾ weight ਘਟ ਵੀ ਸਕਦਾ ਹੈ ਤੇ weight ਵੱਧ ਵੀ ਸਕਦਾ ਹੈ ਡਿਪਰੈਸ਼ਨ ਦੇ ਵਿੱਚ। ਡਿਪਰੈਸ਼ਨ ਵਾਲਾ ਪੇਸ਼ੈਂਟ ਬਹੁਤ ਰੈਸਟਲੈਸ ਹੋ ਸਕਦਾ ਹੈ, ਬਹੁਤ ਕਾਹਲਾ ਹੋ ਸਕਦਾ ਹੈ ਜਾਂ ਫਿਰ ਬਿਲਕੁਲ ਹੀ ਸਲੋ ਹੋ ਜਾਣਾ, ਸਲੋ ਸੋਚਣਾ, ਸਲੋ ਕੰਮ ਕਰਨੇ ਜਾਂ ਫਿਰ ਇੱਕ ਜਗ੍ਹਾ ਹੀ ਬੈਠੇ ਰਹਿਣਾ, ਇਹ ਵੀ ਹੋ ਸਕਦਾ ਹੈ। ਬਹੁਤ ਜ਼ਿਆਦਾ ਸੀਵੀਅਰ ਕੇਸਸ ਦੇ ਵਿੱਚ ਪੇਸ਼ੈਂਟ ਸੁਸਾਈਡ ਬਾਰੇ ਸੋਚ ਸਕਦਾ ਹੈ ਤੇ ਹੋਰ ਵੀ ਸੀਵੀਅਰ ਦੇ ਵਿੱਚ ਪੇਸ਼ੈਂਟ ਸੁਸਾਈਡ ਅਟੈਂਪਟ ਵੀ ਕਰ ਸਕਦਾ ਹੈ।
ਹੁਣ ਆਪਾਂ ਕੁਝ ਉਸ ਤਰ੍ਹਾਂ ਦੇ ਸਿੰਪਟਮਸ ਦੀ ਗੱਲ ਕਰਦੇ ਹਾਂ ਜੋ ਕਿ ਘੱਟ ਕਾਮਨ ਨੇ, ਬਟ ਫਿਰ ਵੀ ਡਿਪ੍ਰੈਸ਼ਨ ਦੇ ਵਿੱਚ ਮਿਲ ਸਕਦੇ ਨੇ। ਡਿਪ੍ਰੈਸ਼ਨ ਦੇ ਵਿੱਚ ਸਿਰਫ ਸੈਡਨੈਸ ਨਹੀਂ ਹੁੰਦੀ, ਉਸ ਤੋਂ ਇਲਾਵਾ ਕਈ ਵਾਰ ਫਿਜ਼ੀਕਲ ਸਿੰਪਟਮਸ ਵੀ ਹੋ ਸਕਦੇ ਨੇ, ਜਿਵੇਂ ਬਾਡੀ ਦੇ ਵਿੱਚ ਦਰਦ ਹੋਣਾ, ਸਿਰ ਦਰਦ ਹੋਣਾ ਜਾਂ ਫਿਰ ਪੇਟ ਦੇ ਵਿੱਚ ਪ੍ਰੋਬਲਮਸ ਹੋਣੀਆਂ। ਤੇ ਕਈ ਵਾਰ ਸੈਡਨੈਸ ਦੀ ਜਗ੍ਹਾ ਤੇ ਫਰਸਟ੍ਰੇਸ਼ਨ, ਗੁੱਸਾ ਇਹ ਵੀ ਹੋ ਸਕਦੇ ਨੇ। ਜ਼ਿਆਦਾਤਰ ਕੇਸਿਸ ਦੇ ਵਿੱਚ ਆਪਾਂ ਕੀ ਦੇਖਦੇ ਹਾਂ ਕਿ ਪੇਸ਼ੈਂਟ ਦੀ ਭੁੱਖ ਖਤਮ ਹੋ ਜਾਂਦੀ ਹੈ, ਨੀਂਦ ਘਟ ਜਾਂਦੀ ਹੈ, ਪਰ ਕਈ ਵਾਰ ਇਸ ਤੋਂ ਉਲਟਾ ਵੀ ਹੋ ਜਾਂਦਾ ਹੈ, ਪੇਸ਼ੈਂਟ ਦੀ ਭੁੱਖ ਬਹੁਤ ਵੱਧ ਜਾਂਦੀ ਹੈ ਤੇ ਨੀਂਦ ਵੀ ਬਹੁਤ ਵੱਧ ਜਾਂਦੀ ਹੈ। ਤੇ ਕਈ ਵਾਰ ਸੈਡਨੈਸ ਦੀ ਜਗ੍ਹਾ ਤੇ ਬਹੁਤ ਜ਼ਿਆਦਾ ਐਂਗਜ਼ਾਇਟੀ ਜਾਂ ਫਿਰ ਰੈਸਟਲੈਸਨੈਸ ਵੀ ਹੋ ਸਕਦੀ ਹੈ। ਤੇ ਕਈ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜੋ ਕਿ ਫੇਸ ਤੋਂ ਬਿਲਕੁਲ ਸਹੀ ਲੱਗਦੇ ਨੇ, ਸਮਾਈਲ ਕਰਦੇ ਨੇ, ਬਟ ਅੰਦਰੋਂ ਬਿਲਕੁਲ ਡਿਪਰੈਸਡ ਹੁੰਦੇ ਨੇ, ਤੇ ਇਸ ਨੂੰ ਸਮਾਈਲਿੰਗ ਡਿਪਰੈਸ਼ਨ ਵੀ ਕਿਹਾ ਜਾਂਦਾ ਹੈ। ਤੇ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਵੀ ਡਿਟੈਕਟ ਕਰਨਾ ਬਹੁਤ ਔਖਾ ਹੋ ਜਾਂਦਾ ਹੈ ਤੇ ਜ਼ਰੂਰੀ ਵੀ ਹੋ ਜਾਂਦਾ ਹੈ। ਆਮ ਤੌਰ ਤੇ ਸੋਚਿਆ ਜਾਂਦਾ ਹੈ ਕਿ ਕੋਈ ਵੱਡਾ ਹਾਦਸਾ ਲਾਈਫ ਦੇ ਵਿੱਚ ਹੁੰਦਾ ਹੈ ਤਾਂ ਪੇਸ਼ੈਂਟ ਨੂੰ ਤਾਂ ਡਿਪਰੈਸ਼ਨ ਹੁੰਦਾ ਹੈ, ਪਰ ਕਈ ਵਾਰੀ ਇਸ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਉਹਨਾਂ ਦੀ ਹਿਸਟਰੀ ਦੇ ਵਿੱਚ ਨਹੀਂ ਹੁੰਦਾ। ਤੇ ਛੋਟੇ ਛੋਟੇ ਫੈਕਟਰਸ ਤੇ ਡਿਪੈਂਡ ਕਰਦਾ ਹੈ ਕਿ ਉਹਨਾਂ ਦੀ ਜੈਨੇਟਿਕਸ ਕਿਸ ਤਰ੍ਹਾਂ ਦੇ ਨੇ, ਉਹਨਾਂ ਦਾ ਐਨਵਾਇਰਮੈਂਟ ਕਿਸ ਤਰ੍ਹਾਂ ਦਾ ਹੈ ਤੇ ਉਹ ਕਿਸ ਤਰ੍ਹਾਂ ਦੀ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦਾ ਓਵਰਆਲ ਮਾਹੌਲ ਕੀ ਹੈ ਲਾਈਫ ਦਾ। ਡਿਪਰੈਸ਼ਨ ਨੂੰ ਸਮਝਣਾ ਕਿਉਂ ਜ਼ਰੂਰੀ ਹੈ ਤੇ ਇਸ ਦੀ ਅਵੇਅਰਨੈਸ ਹੋਣਾ ਕਿਉਂ ਜ਼ਰੂਰੀ ਹੈ? ਪਹਿਲੀ ਚੀਜ਼ ਤਾਂ ਇਹ ਹੈ ਕਿ ਜਿਸ ਨੂੰ ਡਿਪਰੈਸ਼ਨ ਹੈ, ਉਸ ਦੀ ਲਾਈਫ ਦੀ ਕੁਆਲਿਟੀ ਬਹੁਤ ਖਰਾਬ ਹੋ ਜਾਂਦੀ ਹੈ ਤੇ ਉਹ ਸੁਸਾਇਟੀ ਦੇ ਵਿੱਚ ਫੰਕਸ਼ਨ ਨਹੀਂ ਕਰ ਪਾਉਂਦਾ, ਨਾ ਹੀ ਉਹ ਪ੍ਰੋਫੈਸ਼ਨਲੀ ਫੰਕਸ਼ਨ ਕਰ ਪਾਉਂਦਾ, ਨਾ ਹੀ ਉਹ ਪਰਸਨਲ ਰਿਲੇਸ਼ਨਸ਼ਿਪ ਆਪਣੇ ਮੇਨਟੇਨ ਕਰ ਪਾਉਂਦਾ। ਦੂਸਰੀ ਚੀਜ਼ ਇਹ ਹੈ ਕਿ ਆਪਣੀ ਸੁਸਾਇਟੀ ਦੇ ਵਿੱਚ ਡਿਪਰੈਸ਼ਨ ਜਾਂ ਹੋਰ ਸਾਈਕੈਟ੍ਰਿਕ ਬਿਮਾਰੀਆਂ ਨੂੰ ਐਜ਼ ਅ ਸਟਿਗਮਾ ਮੰਨਿਆ ਜਾਂਦਾ ਹੈ ਤੇ ਲੋਕਾਂ ਨੂੰ ਸ਼ਰਮ ਆਉਂਦੀ ਹੈ ਇਹ ਐਡਮਿਟ ਕਰਦੇ ਨੂੰ ਕਿ ਉਹਨਾਂ ਨੂੰ ਕੋਈ ਸਾਈਕੈਟ੍ਰਿਕ ਪ੍ਰੋਬਲਮ ਹੈ, ਤੇ ਸਾਈਕੈਟ੍ਰਿਸਟ doctor ਕੋਲ ਜਾਣ ਤੋਂ ਵੀ ਉਹਨਾਂ ਨੂੰ ਸ਼ਰਮ ਆਉਂਦੀ ਹੈ ਕਿਉਂਕਿ ਸਮਾਜ ਕੀ ਕਹੂਗਾ। ਇਹ ਪ੍ਰੋਬਲਮ ਬਹੁਤ ਵੱਡੀ ਹੈ, ਪਰ ਇਹ ਕੰਡੀਸ਼ਨ ਨੂੰ ਐਡਰੈਸ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਕੋਈ ਵੀਕਨੈਸ ਨਹੀਂ ਹੈ, ਤੁਹਾਡੀ ਮੈਂਟਲ ਵੀਕਨੈਸ ਨਹੀਂ ਹੈ। ਇਹਨੂੰ ਸਮਝਣਾ, ਇਸ ਨੂੰ ਇੱਕ ਮੈਡੀਕਲ ਕੰਡੀਸ਼ਨ ਸਮਝ ਕੇ ਟਰੀਟ ਕਰਨਾ ਹੈ, ਤਾਂ ਹੀ patient the quality of life improve ਹੋ ਪਾਊਗੀ, ਨਹੀਂ ਤਾਂ ਉਸਦੀ ਲਾਈਫ ਬਹੁਤ ਜ਼ਿਆਦਾ ਡਿਸਫੰਕਸ਼ਨਲ ਹੋ ਜਾਊਗੀ। ਸੋ ਡਿਪਰੈਸ਼ਨ ਨੂੰ ਕਿਵੇਂ ਟਰੀਟ ਕਰਨਾ ਹੈ? ਸਭ ਤੋਂ ਪਹਿਲਾਂ ਤਾਂ ਪ੍ਰੋਫੈਸ਼ਨਲ ਹੈਲਪ ਆਪਾਂ ਸੀਕ ਕਰਨੀ ਹੈ। ਸਭ ਤੋਂ ਪਹਿਲਾਂ ਪ੍ਰੋਫੈਸ਼ਨਲ ਹੈਲਪ ਲੈਣੀ ਹੈ, ਸਾਈਕੈਟ੍ਰਿਸਟ ਕੋਲੇ ਜਾਂ ਫਿਰ doctor ਕੋਲੇ ਜਾਣਾ ਹੈ। ਤੇ ਦੋ ਆਪਸ਼ਨਸ ਹੁੰਦੇ ਨੇ ਉਹਨਾਂ ਕੋਲੇ, ਸਾਈਕੋਥੈਰੇਪੀ ਜਾਂ ਫਿਰ ਸੀ ਬੀ ਟੀ, ਤੇ ਉਸ ਤੋਂ ਇਲਾਵਾ medicines ਹੁੰਦੀਆਂ ਨੇ। ਜੋ ਕਿ ਦੇਖਿਆ ਗਿਆ ਹੈ ਕਿ ਜੇ ਦੋਨੋਂ ਆਪਸ਼ਨਸ ਕੰਬਾਈਨ ਕੀਤੇ ਜਾਣ, ਸਾਈਕੋਥੈਰੇਪੀ ਤੇ ਦਵਾਈ ਨੂੰ ਕੰਬਾਈਨ ਕੀਤਾ ਜਾਵੇ, ਤਾਂ ਬੈਸਟ ਰਿਜ਼ਲਟ ਮਿਲਦਾ ਹੈ। ਉਸ ਤੋਂ ਇਲਾਵਾ ਹੋਰ ਵੀ ਲਾਈਫ ਸਟਾਈਲ ਤੇ ਐਨਵਾਇਰਮੈਂਟਲ ਚੇਂਜਸ ਕੀਤੇ ਜਾਣੇ ਚਾਹੀਦੇ ਨੇ ਤਾਂ ਕਿ ਉਹਨਾਂ ਦੇ ਜੋ ਡਿਪਰੈਸ਼ਨ ਦੇ ਟ੍ਰਿਗਰਸ ਨੇ, ਉਹਨਾਂ ਨੂੰ ਵੀ ਰਿਮੂਵ ਕੀਤਾ ਜਾਵੇ। ਸੀ ਬੀ ਟੀ ਦਾ ਮਤਲਬ ਕੋਗਨੀਟਿਵ ਬਿਹੇਵੀਅਰਲ ਥੈਰੇਪੀ। ਇਹ ਕਾਫੀ ਇਫੈਕਟਿਵ ਪਾਈ ਗਈ ਹੈ ਡਿਪਰੈਸ਼ਨ ਵਾਲੇ ਪੇਸ਼ੈਂਟਸ ਦੇ ਵਿੱਚ, ਤੇ ਜਦੋਂ ਇਹ ਦਵਾਈ ਨਾਲ ਕੰਬਾਈਨ ਹੋ ਜਾਂਦਾ ਹੈ ਤਾਂ ਹੋਰ ਵੀ ਜ਼ਿਆਦਾ ਬੈਟਰ ਕੰਮ ਕਰਦਾ ਹੈ। ਬੇਸਿਕਲੀ ਇਹ ਇੱਕ ਟਾਈਪ ਆਫ ਸਾਈਕੋਥੈਰੇਪੀ ਹੈ। ਲਾਈਫ ਸਟਾਈਲ ਚੇਂਜਸ ਵੀ ਕਾਫੀ ਹੈਲਪ ਕਰਦੇ ਨੇ। ਇਹ ਦੇਖਿਆ ਗਿਆ ਹੈ ਕਿ ਜੋ ਲੋਕ ਰੈਗੂਲਰ ਐਕਸਰਸਾਈਜ਼ ਕਰਦੇ ਨੇ, ਉਹਨਾਂ ਨੂੰ ਡਿਪਰੈਸ਼ਨ ਘੱਟ ਹੁੰਦਾ ਹੈ ਤੇ ਉਹਨਾਂ ਨੂੰ ਡਿਪਰੈਸ਼ਨ ਤੋਂ ਰਿਕਵਰੀ ਵੀ ਫਾਸਟਰ ਹੁੰਦੀ ਹੈ। ਸੋ ਰੈਗੂਲਰ ਐਕਸਰਸਾਈਜ਼ ਕਾਫੀ ਜ਼ਰੂਰੀ ਹੈ। ਉਸ ਤੋਂ ਇਲਾਵਾ ਹੈਲਦੀ ਈਟਿੰਗ ਤੇ ਰੈਗੂਲਰ ਡੇਲੀ ਰੂਟੀਨ ਹੋਣਾ ਚਾਹੀਦਾ ਪੇਸ਼ੈਂਟ ਦਾ। ਉਸ ਨਾਲ ਦੇਖਿਆ ਗਿਆ ਕਿ ਪੇਸ਼ੈਂਟ ਦੀ ਕੁਆਲਿਟੀ ਆਫ ਲਾਈਫ ਵਧੀਆ ਰਹਿੰਦੀ ਹੈ ਤੇ ਉਹ ਸੁਸਾਇਟੀ ਦੇ ਵਿੱਚ ਬੈਟਰ ਫੰਕਸ਼ਨ ਕਰ ਪਾਉਂਦਾ ਹੈ ਤੇ ਪਰਸਨਲ ਤੇ ਪ੍ਰੋਫੈਸ਼ਨਲ ਰਿਲੇਸ਼ਨਸ਼ਿਪ ਵਧੀਆ ਮੇਨਟੇਨ ਕਰ ਪਾਉਂਦਾ ਹੈ।
ਇੱਕ ਹੋਰ ਬਹੁਤ ਇੰਪੋਰਟੈਂਟ ਚੀਜ਼, ਜਦੋਂ ਪੇਸ਼ੈਂਟ ਨੂੰ ਰਿਕਵਰੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਦੋਂ ਉਸਦੇ ਫੈਮਿਲੀ ਫਰੈਂਡਸ ਨੂੰ ਕੰਡੀਸ਼ਨ ਬਾਰੇ ਸਮਝ ਨਾ ਹੋਵੇ ਤਾਂ ਉਹ ਪ੍ਰੋਪਰ ਸਪੋਰਟ ਉਸ ਨੂੰ ਨਾ ਦੇ ਪਾਉਣ, ਸੋ ਉਹਨਾਂ ਦੀ ਐਜੂਕੇਸ਼ਨ ਵੀ ਜ਼ਰੂਰੀ ਹੈ। ਸੋ ਸਮਰੀ ਦੇ ਵਿੱਚ ਐਂਡ ਤੇ ਮੈਂ ਇਹੀ ਦੱਸੂੰਗਾ ਕਿ ਨਾਰਮਲ ਉਦਾਸੀ ਆਪਾਂ ਨੂੰ ਸਭ ਨੂੰ ਹੁੰਦੀ ਹੈ। ਲਾਈਫ ਦੇ ਵਿੱਚ ਜਦੋਂ ਕੁਛ ਆਪਾਂ ਅਚੀਵ ਨਹੀਂ ਕਰ ਪਾਉਂਦੇ ਜਾਂ ਫਿਰ ਆਪਣੀ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਹਾਦਸਾ ਹੁੰਦਾ ਹੈ ਜਾਂ ਕੋਈ ਬਿਜ਼ਨਸ ਦੇ ਵਿੱਚ ਲਾਸ ਹੁੰਦਾ ਹੈ ਜਾਂ ਕੋਈ ਵੀ ਲਾਈਫ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਆਪਾਂ ਉਦਾਸ ਹੋ ਜਾਂਦੇ ਹਾਂ, ਕੁਝ ਦਿਨ ਉਦਾਸ ਰਹਿੰਦੇ ਹਾਂ ਤਾਂ ਹੌਲੀ ਹੌਲੀ ਆਪਾਂ ਠੀਕ ਹੋ ਜਾਂਦੇ ਹਾਂ। ਪਰ ਡਿਪ੍ਰੈਸ਼ਨ ਦੇ ਵਿੱਚ ਜੋ ਸੈਡਨੈਸ ਹੁੰਦੀ ਹੈ ਉਹ ਬਹੁਤ ਜ਼ਿਆਦਾ ਸੀਵੀਅਰ ਹੁੰਦੀ ਹੈ ਤੇ ਉਹ ਕਾਫੀ ਲੰਬਾ ਚੱਲਦੀ ਹੈ। ਪੇਸ਼ੈਂਟ ਦਾ ਉਸਦੀ ਪਰਸਨਲ ਲਾਈਫ, ਪ੍ਰੋਫੈਸ਼ਨਲ ਲਾਈਫ ਤੇ ਸੁਸਾਇਟੀ ਦੇ ਵਿੱਚ ਜੋ ਰੋਲ ਹੈ ਉਹ ਨਹੀਂ ਨਿਭਾ ਪਾਉਂਦਾ ਤੇ ਉਹ ਸੁਸਾਇਟੀ ਨੂੰ ਬਿਲਕੁਲ ਆਈਸੋਲੇਟ ਹੋ ਜਾਂਦਾ ਹੈ, ਬਿਲਕੁਲ ਡਿਸਫੰਕਸ਼ਨਲ ਹੋ ਜਾਂਦਾ ਹੈ। ਇਸ ਕਰਕੇ ਇਸ ਕੰਡੀਸ਼ਨ ਨੂੰ ਜਲਦੀ ਰੈਕੋਗਨਾਈਜ਼ ਕਰਕੇ ਜਲਦੀ ਟਰੀਟ ਕਰਨਾ ਜ਼ਰੂਰੀ ਹੈ, ਕਿਉਂਕਿ ਇਸ ਦੇ ਵਿੱਚ ਪੇਸ਼ੈਂਟ ਦਾ ਸੁਸਾਈਡ ਦੇ ਖਿਆਲ ਆਉਣ ਦਾ ਤੇ ਸੁਸਾਈਡ ਹੋਣ ਦਾ ਰਿਸਕ ਵੀ ਵੱਧ ਜਾਂਦਾ ਹੈ। ਤੇ ਅੱਜ ਕੱਲ੍ਹ ਡਿਪ੍ਰੈਸ਼ਨ ਜੋ ਸ਼ਬਦ ਹੈ ਇਹ ਕਾਫੀ ਕਾਮਨਲੀ ਯੂਜ਼ ਹੋਣ ਲੱਗ ਗਿਆ ਹੈ। ਕਿਸੇ ਨੂੰ ਨਾਰਮਲ ਉਦਾਸੀ ਹੁੰਦੀ ਹੈ ਤਾਂ ਉਹ ਕਹਿ ਦਿੰਦਾ ਕਿ ਮੈਨੂੰ ਡਿਪ੍ਰੈਸ਼ਨ ਹੈ, ਪਰ ਡਿਪ੍ਰੈਸ਼ਨ ਇੱਕ ਕਲੀਨਿਕਲ ਡਾਇਗਨੋਸਿਸ ਹੈ ਤੇ ਇਸ ਦੇ ਬਹੁਤ ਸਾਰੇ ਕ੍ਰਾਈਟੇਰੀਆਜ਼ ਹੁੰਦੇ ਨੇ। ਇਸ ਕਰਕੇ ਜਿੰਨਾ ਚਿਰ ਤੁਹਾਨੂੰ doctor ਨੇ ਨਹੀਂ ਕਿਹਾ ਕਿ ਤੁਹਾਨੂੰ ਡਿਪ੍ਰੈਸ਼ਨ ਹੈ, ਤੁਸੀਂ ਆਪਣੇ ਆਪ ਨੂੰ ਲੇਬਲ ਡਿਪ੍ਰੈਸ਼ਨ ਨਾ ਕਰੋ ਤੇ ਉਸ ਤੋਂ ਬੈਟਰ ਹੈ ਕਿ ਕੇਅਰ ਜਲਦੀ ਤੋਂ ਜਲਦੀ ਸਾਈਕੈਟ੍ਰਿਸਟ ਜਾਂ ਫਿਰ doctor ਤੋਂ ਸੀਕ ਆਊਟ ਕਰੋ। ਤੇ ਜੇ ਤੁਹਾਨੂੰ ਐਕਚੁਅਲੀ ਡਿਪ੍ਰੈਸ਼ਨ ਹੈ ਤੇ ਉਸ ਦਾ ਟ੍ਰੀਟਮੈਂਟ ਵੀ ਇੰਪੋਰਟੈਂਟ ਹੈ। ਜੇ ਤੁਹਾਡੇ ਆਸ-ਪਾਸ ਇਸ ਤਰ੍ਹਾਂ ਦਾ ਕੋਈ ਪਰਸਨ ਹੈ ਜੋ ਕਿ ਬਹੁਤ ਲੰਬੇ ਟਾਈਮ ਤੋਂ ਉਦਾਸ ਹੈ, ਆਈਸੋਲੇਟਡ ਰਹਿੰਦਾ ਹੈ ਤੇ ਜੋ ਉਸ ਦਾ ਪਹਿਲਾਂ ਸੁਸਾਇਟੀ ਦੇ ਵਿੱਚ ਜੋ ਕੰਮ ਸੀ, ਜੋ ਪਰਸਨਲ ਰਿਲੇਸ਼ਨਸ਼ਿਪ ਸੀ, ਜੋ ਉਸਦੇ ਪ੍ਰੋਫੈਸ਼ਨਲ ਕੰਮ ਸੀਗੇ, ਜੇ ਉਹ ਪਹਿਲਾਂ ਦੀ ਤਰ੍ਹਾਂ ਨਹੀਂ ਕਰ ਪਾ ਰਿਹਾ ਹੈ, ਤਾਂ ਹੋ ਸਕਦਾ ਉਸ ਨੂੰ ਡਿਪ੍ਰੈਸ਼ਨ ਹੋਵੇ ਤੇ ਉਸ ਨੂੰ ਕੇਅਰ ਦਿਵਾਉਣਾ ਬਹੁਤ ਜ਼ਰੂਰੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਜੋ ਇਨਫੋਰਮੇਸ਼ਨ ਮਿਲੀ ਹੈ ਉਹ ਵਧੀਆ ਲੱਗੀ ਹੋਊਗੀ ਤੇ ਤੁਹਾਡੀ ਨੌਲੇਜ ਵਧੀ ਹੋਊਗੀ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸੋਸ਼ਲ ਮੀਡੀਆ ਤੇ WhatsApp groups ਦੇ ਵਿੱਚ। Thank you so much.